Saunkan Saunkanay two film ਦੀ ਕਮਾਈ ਘਟ ਰਹੀ ਜਾਂ ਵੱਧ ਰਹੀ ਆ? ਕੀ ਇਹ ਫਿਲਮ ਹਿੱਟ ਹੋਈ ਜਾਂ ਫਲੌਪ? ਫਿਲਮ ਨੇ ਹੁਣ ਤੱਕ ਕਿੰਨੀ ਕਮਾਈ ਕਰੀ, ਮਤਲਬ ਵਰਲਡ ਵਾਈਡ 'ਚ, ਉਹ ਸਭ ਤੁਹਾਨੂੰ ਇਸ ਵੀਡੀਓ ਵਿੱਚ ਪਤਾ ਲੱਗ ਜਾਊਗਾ। ਸਾਰਿਆਂ ਜਾਣੇ ਦਾ ਸਵਾਗਤ ਹੈ ਇਸ ਵੀਡੀਓ ਵਿੱਚ ਤੇ ਮੇਰੇ YouTube channel ਵਿੱਚ। ਇਸ ਵੀਡੀਓ ਵਿੱਚ ਤੁਹਾਨੂੰ ਬਹੁਤ ਜ਼ਰੂਰੀ ਗੱਲ ਦੱਸਾਂਗੇ saunkan saunkanay two film ਬਾਰੇ, ਜੋ ਤੁਹਾਨੂੰ ਅੱਗੇ ਪਤਾ ਲੱਗ ਜਾਊਗਾ।
अभी मजा आएगा ना भिड़ो।
ਪਹਿਲਾਂ ਗੱਲ ਕਰੀਏ ਫਿਲਮ ਨੇ ਹੁਣ ਤੱਕ ਕਿੰਨੇ ਕਮਾ ਲਏ। ਪਹਿਲਾਂ ਤੁਹਾਨੂੰ ਮੈਂ ਇੰਡੀਆ ਦੇ ਕਲੈਕਸ਼ਨ ਦੱਸੂੰਗਾ, ਫਿਰ ਵਰਲਡ ਵਾਈਡ ਦੇ, ਧਿਆਨ ਨਾਲ ਸੁਣ ਲਿਓ। ਫਿਲਮ ਦਾ ਪਹਿਲੇ ਦਿਨ ਦਾ ਇੰਡੀਆ ਦਾ ਕਲੈਕਸ਼ਨ ਸੀਗਾ ਦੋ ਪੁਆਇੰਟ ਪੰਦਰਾਂ ਕਰੋੜ, ਦੂਜੇ ਦਿਨ ਕਮਾਏ ਦੋ ਪੁਆਇੰਟ ਪੈਂਤੀ ਕਰੋੜ, ਤੀਜੇ ਦਿਨ ਕਮਾਏ ਤਿੰਨ ਕਰੋੜ, ਕੱਲ੍ਹ ਆਪਣੇ ਚੌਥੇ ਦਿਨ ਕਮਾਏ ਇੱਕ ਪੁਆਇੰਟ ਦਸ ਕਰੋੜ, ਅੱਜ ਆਪਣੇ ਪੰਜਵੇਂ ਦਿਨ ਫਿਲਮ ਇੱਕ ਪੁਆਇੰਟ ਸੱਤ ਕਰੋੜ ਨੇੜੇ ਕਮਾ ਸਕਦੀ ਆ। ਟੋਟਲ ਇੰਡੀਆ ਦਾ ਕੁੱਲ ਕਲੈਕਸ਼ਨ ਹੋ ਜਾਂਦਾ ਨੌ ਪੁਆਇੰਟ ਸਤਾਹਠ ਕਰੋੜ, ਜੇ ਆਪਾਂ ਗਰੋਸ ਨੂੰ ਮਿਲਾ ਲਈਏ ਤਾਂ ਹੋ ਜਾਂਦਾ ਦਸ ਪੁਆਇੰਟ ਪੰਦਰਾਂ ਕਰੋੜ। ਪਹਿਲੇ ਦਿਨ ਦਾ ਵਰਲਡ ਵਾਈਡ ਦਾ ਕਲੈਕਸ਼ਨ ਸੀ ਚਾਰ ਪੁਆਇੰਟ ਪੈਂਤੀ ਕਰੋੜ, ਦੂਜੇ ਦਿਨ ਕਮਾਏ ਪੰਜ ਪੁਆਇੰਟ ਪੱਚੀ ਕਰੋੜ, ਤੀਜੇ ਦਿਨ ਫਿਲਮ ਦੀ ਬਹੁਤ ਸ਼ਾਨਦਾਰ ਕਮਾਈ ਹੋਈ ਐਤਵਾਰ ਵਾਲੇ ਦਿਨ, ਉਸ ਦਿਨ ਕਮਾਏ ਸੱਤ ਪੁਆਇੰਟ ਗਿਆਰਾਂ ਕਰੋੜ, ਕੱਲ੍ਹ ਕਮਾਏ ਚੌਥੇ ਦਿਨ ਇੱਕ ਪੁਆਇੰਟ ਸੱਠ ਕਰੋੜ। ਪੰਜਵੇਂ ਦਿਨ ਦਾ ਫਿਲਮ ਦਾ ਕਲੈਕਸ਼ਨ ਹੈਗਾ ਇੱਕ ਪੁਆਇੰਟ ਸਤਵੰਜਾ ਕਰੋੜ। ਟੋਟਲ ਕਰੀਏ ਫਿਲਮ ਦਾ ਟੋਟਲ ਵਰਲਡ ਵਾਈਡ ਦਾ ਕਲੈਕਸ਼ਨ ਹੁਣ ਤੱਕ ਹੋ ਜਾਂਦਾ ਉੱਨੀ ਪੁਆਇੰਟ ਅਠਾਸੀ ਕਰੋੜ, ਗਰੋਸ ਨੂੰ ਮਿਲਾ ਲਈਏ ਤਾਂ ਹੋ ਜਾਂਦਾ ਵੀਹ ਪੁਆਇੰਟ ਛੱਤੀ ਕਰੋੜ, ਜੋ ਕਿ ਸ਼ਾਨਦਾਰ ਕਲੈਕਸ਼ਨ ਨੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਫਿਲਮ ਦਾ ਬਜਟ ਕੀ ਆ। ਫਿਲਮ ਦਾ ਬਜਟ ਹੈਗਾ ਦਸ ਕਰੋੜ ਤੇ ਫਿਲਮ ਨੇ ਦਸ ਕਰੋੜ ਨਾਲੋਂ ਵੱਧ ਦੀ ਕਮਾਈ ਕਰ ਲਈ ਆ ਤੇ ਇਸ ਹਿਸਾਬ ਨਾਲ ਇਹ ਫਿਲਮ ਫਲੌਪ ਨਹੀਂ ਬਣਦੀ, ਬਲਕਿ ਇਹ ਫਿਲਮ ਹੁਣ ਸੁਪਰ ਹਿੱਟ ਹੋ ਗਈ ਆ ਤੇ ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ ਇਹ ਫਿਲਮ ਬਲੌਕਬਸਟਰ ਵੀ ਬਣ ਸਕਦੀ ਆ ਤੇ ਲਾਈਫ ਟਾਈਮ ਤੱਕ ਇਹ ਫਿਲਮ ਪੰਜਾਹ ਕਰੋੜ ਤੋਂ ਪਲੱਸ ਦੀ ਕਮਾਈ ਕਰ ਜੂਗੀ, ਜੇ ਫਿਲਮ ਦੇ ਇੱਦਾਂ ਦੇ ਕਲੈਕਸ਼ਨ ਚੱਲੀ ਗਏ। ਜੇ ਵੱਧ ਗਏ ਤਾਂ ਉਹ ਤੋਂ ਵੱਧ ਵੀ ਕਮਾ ਸਕਦੇ ਆ, ਘੱਟ ਗਏ ਤਾਂ ਪੰਜਾਹ ਕਰੋੜ ਤੋਂ ਘੱਟ ਵੀ ਹੋ ਸਕਦੇ ਨੇ, ਉਹ ਕਲੈਕਸ਼ਨਾਂ 'ਤੇ ਡਿਪੈਂਡ ਆ। ਤੇ ਇਸ ਫਿਲਮ ਨੇ ਆਪਣਾ ਬਜਟ ਤੀਜੇ ਦਿਨ ਹੀ ਰਿਕਵਰ ਕਰ ਲਿਆ ਸੀ, ਬਲਕਿ ਉਹਦੇ ਨਾਲੋਂ ਵੱਧ ਕਰ ਲਿਆ ਸੀਗਾ। ਇਹ ਫਿਲਮ ਦੋ ਹਜ਼ਾਰ ਪੱਚੀ ਦੀ ਸਭ ਤੋਂ ਵੱਧ ਕਮਾਉਣ ਵਾਲੀ ਫਿਲਮ ਬਣ ਗਈ ਹੈ ਪੰਜਾਬੀ ਸਿਨੇਮੇ ਦੀ, ਮਤਲਬ ਇੰਡੀਆ ਨੈੱਟ 'ਤੇ, ਤੇ ਵਰਲਡ ਵਾਈਡ 'ਤੇ ਇਹ ਫਿਲਮ ਜਲਦੀ ਬਣ ਜਾਊਗੀ, ਕਿਉਂਕਿ ਪਹਿਲੇ ਨੰਬਰ 'ਤੇ ਹੁਣ ਵਰਲਡ ਵਾਈਡ ਦੇ ਕਲੈਕਸ਼ਨ 'ਚ ਹੈਗੀ ਹੈ ਗਿੱਪੀ ਗਰੇਵਾਲ ਦੀ ਅਕਾਲ ਫਿਲਮ, ਜਿਸ ਨੇ ਹੁਣ ਤੱਕ ਤੇਈ ਕਰੋੜ ਤੋਂ ਪਲੱਸ ਦੀ ਕਮਾਈ ਕਰ ਲਈ ਆ, ਜੋ ਕਿ ਸ਼ਾਨਦਾਰ ਕਲੈਕਸ਼ਨ ਨੇ। ਲੋਕਾਂ ਨੂੰ ਇਹ ਫਿਲਮ ਵਧੀਆ ਲੱਗੀ। ਮੇਰੀ ਪਿਛਲੀ ਵੀਡੀਓ ਵਿੱਚ ਲੋਕਾਂ ਨੇ ਕਮੈਂਟ ਕਰਿਆ ਸੀਗਾ, ਜੋ ਤੁਸੀਂ ਸਕਰੀਨ 'ਤੇ ਵੀ ਦੇਖ ਸਕਦੇ ਹੋ। ਇੱਕ ਨੇ ਕਿਹਾ ਵਧੀਆ ਫਿਲਮ, ਇੱਕ ਨੇ ਕਿਹਾ ਨਿੰਮੋ ਨਾਲ ਇੱਕ ਦਿਲ, ਇੱਕ ਨੇ ਕਿਹਾ ammy virk ਨਾਲ ਦੋ ਦਿਲ, ਜਿਸ ਤੋਂ ਤੁਹਾਨੂੰ ਪਤਾ ਲੱਗ ਸਕਦਾ ਵੀ ਲੋਕਾਂ ਨੂੰ ਇਹ ਫਿਲਮ ਵਧੀਆ ਲੱਗੀ।
ਹੁਣ ਤੁਸੀਂ ਸੋਚ ਰਹੇ ਹੋਵੋਗੇ ਵੀ ਮੈਂ ਇਹ ਤਾਂ ਕਿਹਾ ਹੀ ਨਹੀਂ ਵੀ ਕਿ ਇਹ ਫਿਲਮ ਦੀ ਕਮਾਈ ਘਟ ਗਈ ਪੰਜਵੇਂ ਦਿਨ ਜਾਂ ਨਹੀਂ, ਤਾਂ ਉਹਦਾ ਵੀ ਤੁਹਾਨੂੰ ਹੁਣ ਡਿਟੇਲ 'ਚ ਜਾਣਕਾਰੀ ਦੱਸ ਦਈਏ। ਇਸ ਦਾ ਸਵਾਲ ਹੈਗਾ ਨਹੀਂ, ਕਿਉਂਕਿ ਪਹਿਲੇ ਤਿੰਨ ਦਿਨਾਂ 'ਚ ਫਿਲਮ ਨੇ ਸ਼ਾਨਦਾਰ ਕਮਾਈ ਕੀਤੀ ਤੇ ਚੌਥੇ ਤੇ ਪੰਜਵੇਂ ਦਿਨ ਵੀ ਸਟੇਬਲ ਕਮਾਈ ਕਰ ਰਹੀ ਆ, ਕਿਉਂਕਿ ਜ਼ਿਆਦਾਤਰ ਫਿਲਮਾਂ ਮੰਡੇ ਟਿਊਜ਼ਡੇ ਨੂੰ ਘੱਟ ਜਾਂਦੀਆਂ ਨੇ, ਪਰ ਇਹ ਫਿਲਮ ਹਲੇ ਵੀ ਇੱਕ ਕਰੋੜ ਤੋਂ ਪਲੱਸ ਦੀ ਕਮਾਈ ਕਰ ਰਹੀ ਆ, ਜਿਸ ਤੋਂ ਪਤਾ ਲੱਗ ਜਾਂਦਾ ਵੀ ਫਿਲਮ ਦੇ ਕਲੈਕਸ਼ਨ ਘਟੇ ਨਹੀਂ ਬਲਕਿ ਵਧੀਆ ਕਲੈਕਸ਼ਨ ਕਰ ਰਹੀ ਆ। ਜੇ ਤੁਸੀਂ ਹੋਰ ਪੰਜਾਬੀ ਬਾਕਸ ਆਫਿਸ ਕਲੈਕਸ਼ਨ ਬਾਰੇ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਮੇਰੇ YouTube channel subscribe ਕਰ ਦਿਓ। ਧੰਨਵਾਦ, ਰੱਬ ਰਾਖਾ।